ਗੁਰੂ ਮਹਾਰਾਜ ਕਹਿੰਦੇ ਨੇ ਤੁਸੀਂ ਆਪਣੇ ਹੱਥੀਂ ਜੋ ਕੁਝ ਕਰੋਗੇ ਉਹ ਤੁਹਾਨੂੰ ਮਿਲੇਗਾ। ਪਿਓ ਦਾ ਕੀਤਾ ਕਰਮ ਪੁੱਤਰ ਨੂੰ ਨਹੀਂ ਮਿਲੇਗਾ, ਪੁੱਤਰ ਦਾ ਕੀਤਾ ਕਰਮ ਪਿਤਾ ਨੂੰ ਨਹੀਂ ਮਿਲੇਗਾ। ਚਲੋ ਪਿਓ ਪੁੱਤਰ ਦਾ ਤਾਂ ਛੱਡੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਜਿਹੜੇ ਹੱਥ ਨਾਲ ਕਰੇਗਾ ਉਸ ਹੱਥ ਨੂੰ ਮਿਲੇਗਾ, ਦੂਜੇ ਹੱਥ ਨੂੰ ਨਹੀਂ ਮਿਲੇਗਾ ਕੀਤਾ ਦਾਨ। ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੈ ਥਾਏ। ਕਰ ਹੱਥਾਂ ਨੂੰ ਕਹਿੰਦੇ ਨੇ। ਮਹਾਰਾਜ ਕਹਿੰਦੇ ਜਿਹੜੇ ਹੱਥ ਨਾਲ ਕਰੇਗਾ, ਸਾਡੇ ਬਜ਼ੁਰਗ ਕਹਿੰਦੇ ਸੀ ਭਾਈ ਦਾਨ ਦੋਵੇਂ ਹੱਥ ਲਾ ਕੇ ਕਰੀਦਾ ਹੁੰਦਾ। ਬਜ਼ੁਰਗਾਂ ਦੀ ਸਿਆਣੀ ਗੱਲ ਹੈ। ਦੇਖੋ, ਸੇਵਾ ਕਰਨੀ ਹੋਵੇ ਭਾਈ ਦੋਵੇਂ ਹੱਥ ਲਾਈਦੇ ਹੁੰਦੇ ਆ। ਤੇ ਇਹ ਫਿਰ ਕਿਵੇਂ ਹੋ ਸਕਦਾ ਹੈ ਵੀ ਪੁੱਤਰ ਦਾ ਕੀਤਾ ਦਾਨ ਅੱਗੇ ਜਾ ਕੇ ਪਿਤਾ ਨੂੰ? ਦੂਜੀ ਗੱਲ ਇਹ ਵੀ ਚਲੋ ਹੁਣ ਪੜ੍ਹਿਆ ਲਿਖਿਆ ਜ਼ਮਾਨਾ, ਪਹਿਲਾਂ ਤਾਂ ਆਪਾਂ ਮੰਨੀ ਜਾਂਦੇ ਸੀ ਬਾਪੂ ਸਾਡਾ ਭੁੱਖਾ ਬੈਠਾ ਹੈ, ਅਸੀਂ ਖੀਰ ਪ੍ਰਸ਼ਾਦ ਖਵਾਇਆ ਤੇ ਉਹਨੂੰ ਮਿਲ ਗਿਆ ਜਾ ਕੇ। ਕੋਈ ਬਜ਼ੁਰਗ ਹੈ ਆਪਣੇ ਜਿਹਨੂੰ ਸਾਲ ਮਗਰ ਭੁੱਖ ਲੱਗਦੀ? ਜੇ ਆਪਾਂ ਮੰਨ ਹੀ ਲਈਏ ਚਲੋ ਮਿਲ ਜਾਂਦਾ, ਉਹਨਾਂ ਨੂੰ ਛਕ ਲੈਂਦੇ ਆ, ਵੀ ਸਾਲ ਮਗਰ ਭੁੱਖ ਲੱਗਦੀ ਹੈ ਇੱਕ ਵਾਰੀ, ਫਿਰ ਤਾਂ ਰੋਜ਼ ਛਕਾਉਣਾ ਚਾਹੀਦਾ ਆਪਾਂ ਨੂੰ। ਜੇ ਆਪਾਂ ਛਕਦੇ ਹਾਂ ਤਾਂ ਉਹਨਾਂ ਨੂੰ ਹੀ ਭੁੱਖ ਰੋਜ਼ ਹੀ ਲੱਗਦੀ ਹੋਣੀ। ਤੇ ਤੁਸੀਂ ਸਾਲ ਮਗਰੋਂ ਇੱਕ ਵਾਰੀ ਛਕਾ ਕੇ ਮੁੜ ਕੇ ਸਾਰ ਹੀ ਨਹੀਂ ਲੈਂਦੇ। ਕਿਸੇ ਬਜ਼ੁਰਗ ਨੂੰ ਇੱਕ ਦਿਨ ਪ੍ਰਸ਼ਾਦਾ ਛਕਾ ਕੇ ਹਫ਼ਤਾ ਨਾ ਛਕਾਇਓ, ਫਿਰ ਸਹਿਜ ਪਾਠ ਰਖਾਉਣਾ ਹੀ ਪੈਣਾ ਨਾ ਆਪਾਂ ਨੂੰ। ਤੇ ਤੁਸੀਂ ਸਾਲ ਮਗਰੋਂ ਕਿੱਡਾ ਗਿਆਨ ਚੰਬੜਿਆ ਹੋਇਆ ਆਪਾਂ ਨੂੰ, ਦੇਖੋ ਕਿੱਡੀ ਭੁੱਲ ਪਈ ਹੋਈ ਹੈ। ਹੁਣ ਤਾਂ ਪੜ੍ਹਿਆ ਲਿਖਿਆ ਜ਼ਮਾਨਾ ਹੈ, ਚਲੋ ਪਹਿਲਾਂ ਤਾਂ ਜਿਵੇਂ ਕਹਿਤਾ ਠੀਕ ਹੈ ਜੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਆਪਾਂ ਨੂੰ ਸਮਝਾਇਆ ਵੀ ਜਿਉਂਦੇ ਮਾਤਾ ਪਿਤਾ ਦੀ ਸੇਵਾ ਕਰੋ ਤਾਂ ਤੁਹਾਡੀ ਵੀ ਅੱਗੇ ਸੇਵਾ ਹੋਏਗੀ ਜ਼ਰੂਰ।